ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਹੋਰ ਸੁਣਾਓ, ਠੀਕ ਠਾਕ ਹੋ? ਉਮੀਦ ਕਰਦੇ ਹਾਂ ਕਿ ਤੁਸੀਂ ਠੀਕ ਹੀ ਹੋਵੋਗੇ। ਤੇ ਅੱਜ ਅਸੀਂ ਸ਼ਾਪ ਕਰ ਲਈ ਚੇਂਜ, ਤੇ ਅਜੇ ਕੱਪੜੇ ਲਾਉਣ ਵਾਲੇ ਆ, ਬੀਬੀਆਂ ਆ ਗਈਆਂ ਲੈਣ ਵਾਸਤੇ।
ਕੁਛ ਇੱਧਰ ਵੀ ਪਏ ਹੋਏ ਨੇ। ਆਹ ਵੇਖੋ, ਲਾਉਣੇ ਚਾਚੀ ਨੇ ਅਜੇ।
ਅਜੇ
ਨਿਊ ਕਸਟਮਰ ਆਏ ਦੁਕਾਨ ਤੇ।
ਨਹੀਂ, ਨਿਊ ਨਹੀਂ ਆ।
ਖਰੀਦਣ ਆਏ।
ਪਹਿਲਾਂ ਨਹੀਂ, ਉੱਪਰ ਵਾਲੀ ਦੁਕਾਨ ਤੇ ਨਿਊ।
ਉੱਪਰ ਆਉਣ ਤੇ ਨਿਊ, ਆਹੋ, ਨਿਊ ਹੀ ਆਏ ਆ, ਅੱਜ ਉੱਪਰ ਆਏ ਆ ਤੇ ਹੋਰ ਵੀ ਵਧੀਆ ਵਧੀਆ ਸਟਾਕ ਲੈ ਕੇ ਆਵਾਂਗੇ ਕੱਲ੍ਹ ਨੂੰ। ਦੋ ਸੂਟ ਲੈ ਚੱਲੇ ਆ ਦੀਦੀ, ਤੇ ਬਾਕੀ ਹੁਣ ਲਿਆਵਾਂਗੇ ਕੱਲ੍ਹ ਨੂੰ। ਤੇ ਦਲਬੀਰੋ ਭੈਣ ਨੇ ਕੱਲ੍ਹ ਨੂੰ ਹੀ ਲੈਣਾ ਵਾ।
ਇਹ ਕਹਿੰਦੇ ਨਵਾਂ ਸਟਾਕ ਆਏਗਾ ਤੇ ਫਿਰ ਆਪਾਂ ਲਵਾਂਗੇ।
ਕੱਲ੍ਹ ਨੂੰ ਹੁਣ ਲੈ ਕੇ ਆਵਾਂਗੇ ਬੈੱਡ ਸ਼ੀਟਾਂ, ਵਧੀਆ ਵਧੀਆ ਸੂਟ, ਤੇ ਤੁਸੀਂ ਜਲਦੀ ਜਲਦੀ ਆਣ ਕੇ ਵਿਜ਼ਿਟ ਕਰੋ। ਤੇ ਹੋਰ ਅਸੀਂ ਸਰਦਿਆਂ ਵਾਲੇ ਸੂਟਾਂ ਦੀ ਲਾ ਦਿੱਤੀ ਸੇਲ, ਤੇ ਲੈਸ ਵਿੱਚ ਲਾਤੇ ਆ।
ਨਾਲੇ ਚਾਚੀ ਨੂੰ ਲਾਈਕ
ਜਿਹੜਾ 1000 ਦੇ ਦੋ ਸੀਗੇ, ਉਹ ਹੁਣ 800 ਦੇ ਦੋ। ਤੇ ਜੇ ਉਸ ਤੋਂ ਵੀ ਘੱਟ ਹੋਣਗੇ ਤੇ ਉਹ ਵੀ ਕਰ ਦਾਂਗੇ। ਉਹ ਅਜੇ ਪੈਕ ਹੀ ਅਜੇ ਕਰਨਾ ਆ।
ਸੈਟਿੰਗ ਕਰਨੀ।
ਇੱਕ ਆਹ ਹੈ ਵੀ, ਇਹਦੇ ਨਾਲ ਵੀ ਦੁਪੱਟਾ ਉਹ ਵਾਲਾ ਦੂਸਰਾ ਵਾਲਾ।
ਮੈਂ ਲਾਈਟ ਨਹੀਂ ਲੈਣਾ।
ਨਹੀਂ, ਹੈ ਤਿੰਨ ਕਲਰ ਵਿੱਚ। ਦੁਪੱਟਾ ਦਿਖਾਵਾਂ ਤੁਹਾਨੂੰ। ਉਧਰ ਨਹੀਂ ਕਰਨਾ ਹੈ।
ਅੱਛਾ, ਠੀਕ, ਠੀਕ ਹੈ।
ਇਹਦਾ ਡਿਜ਼ਾਈਨ ਵੇਖੋ ਦੀਦੀ, ਕਿੰਨਾ ਸੋਹਣਾ ਬਣਿਆ। ਕੁੜੀਆਂ ਵਾਲਾ ਸੂਟ ਵੈਸੇ ਵੀ।
ਕੁੜੀਆਂ ਵਾਲਾ ਸੋਹਣਾ ਹੈ। ਲਾਈਟ ਸ਼ੇਡਾਂ ਕੁੜੀਆਂ ਪਾਉਂਦੀਆਂ ਨੇ। ਸੁਮਨ, ਜਿੱਦਾਂ ਤੂੰ ਪਲਾਜੋ ਲੈ ਕੇ ਬਣਾਇਆ ਹੋਏ ਕੁੜੀਆਂ ਨੂੰ। ਮੈਂ ਕਿਹਾ ਨਾ ਸਵਾਉਣ ਵਾਲਾ ਪਿਆ ਕਾਦੀਆਂ ਤੋਂ।
ਅੱਛਾ, ਕਾਦੀਆਂ ਤੋਂ?
ਇਹ ਮੈਂ ਹੁਣ ਨਹੀਂ ਲਿਆ। ਇਹ ਮੇਰੇ 3 ਮਹੀਨੇ ਹੋ ਗਏ, ਜਦੋਂ ਮੈਂ ਘਰ ਦੀ ਕਮੇਟੀ ਲੈਣ ਗਈ ਨਾ, ਉਦੋਂ ਮੈਂ ਲਿਆਂਦਾ ਤੇ ਸਵਾਇਆ ਨਹੀਂ। ਮੈਂ ਵਿਆਹ ਆਏਗਾ ਤੇ ਸਵਾਵਾਂਗੀ।
ਮੇਰੇ ਪਹਿਲਾਂ ਨਿਕਲ ਗਏ ਸੀ ਆਹ ਵਾਲੇ ਸੂਟ, ਬਾਅਦ ਚ ਫੇਰ ਸਾਰਿਆਂ ਨੇ ਮੰਗੇ ਸੀ। ਹਾਂ। ਤੇ ਇਹ ਫੇਰ ਲੈ ਕੇ ਆਈ। ਹਾਂਜੀ, ਫੇਰ ਲੈ ਕੇ ਆਈ ਤੇ ਹੁਣ ਫੇਰ ਇੱਕ ਨਿਕਲ ਗਿਆ, ਇੱਕ ਇਹਨੇ ਪਸੰਦ ਕੀਤਾ ਹੈ। ਏਦਾਂ ਹੀ ਬਸ। ਇਹਦਾ ਖੁੱਲ੍ਹਾ ਜੇ ਦੁਪੱਟਾ, ਆਹ ਵਾਲਾ ਦੇਖੋ।
ਸੋ ਇਹਨੇ ਕਿਹੜਾ ਰੰਗ ਪਸੰਦ ਕੀਤਾ?
ਗ੍ਰੇ ਕਲਰ ਕੀਤਾ ਇਹਨੇ।
ਬਲਜੀਤ ਦੀ ਨੇ ਵੀ ਖੜਿਆ ਨਾ ਨਾਲ ਇੱਕ।
ਉਹ ਪਹਿਲਾਂ ਵਾਲੇ ਚੋਂ ਖੜਿਆ ਸੀ ਉਹਨਾਂ ਨੇ।
ਉਹ ਪਹਿਲਾਂ ਵਾਲਿਆਂ ਚੋਂ।
ਉਹਦੇ ਨਾਲ ਕੋਟਾ ਡੋਰੀਆ ਦਾ ਦੁਪੱਟਾ ਸੀ।
ਅੱਛਾ, ਅੱਛਾ।
2-2, 3-3 ਮਿੰਟ। ਉਹੀ ਨਾ।
ਹਨਾ, ਹਾਂ, ਵੱਖੋ ਵੱਖ ਫਰਕ ਪੈ ਜਾਂਦਾ। ਸੁਮਨ।
ਸਲਵਾਰ ਤੇ ਵੀ ਆ ਇਹਦੇ ਵਰਕ, ਹਨਾ।
ਸੋਹਣਾ, ਸੋਹਣਾ ਸੂਟ ਹੈ।
ਪਤਾ ਕੀ, ਮੈਂ ਭਾਵੇਂ ਥੋੜੇ ਲੈ ਕੇ ਆਈਏ, ਪਰ ਨਾ, ਉਹੋ ਜਿਹੀ ਚੀਜ਼ ਲੈ ਕੇ, ਹੁਣ ਕੱਲ੍ਹ ਵੀ ਬੀਬੀਆਂ ਦੋ ਤਿੰਨ ਆਈਆਂ ਸੀ ਆਪਣੇ ਪਿੰਡ ਤੋਂ ਹੀ। ਅੱਛਾ। ਤੇ ਉਹ ਕਹਿਣ ਡਈਆਂ ਸੀ ਕਿ ਚੱਲ ਸਾਨੂੰ ਕੱਪੜੇ ਪਸੰਦ ਆਏ, ਇਹ ਆ ਕਿ ਇਹ ਨਹੀਂ।
ਨਹੀਂ, ਨਹੀਂ, ਕੱਪੜੇ ਸੋਹਣੇ ਆ, ਹਾਂ। ਜੇ ਬਲਜੀਤ ਨੇ ਮੈਨੂੰ ਭੋਲਾ ਵਿਖਾਣੇ, ਤੁਸੀਂ ਭੈਣ ਲਾਗੇ ਬੈਠੀ ਵਿਖਾ ਲੈਂਦੇ, ਬੜਾ ਸੋਹਣਾ ਸੀ ਆ ਜਿਹੜਾ।
ਮਾਸੀ ਨੂੰ ਉਹਦੇ ਚੋਂ ਵੀ ਪਸੰਦ ਆ ਗਿਆ ਸੀ, ਉਹ ਯੈਲੋ ਵਾਲਾ ਹੈ।
ਪਸੰਦ ਆ ਗਿਆ ਯੈਲੋ। ਉਹ ਆਂਹਦੇ ਹੈ ਨਹੀਂ ਹੋਰ, ਮੈਂ ਉਸੇ ਵੇਲੇ ਕਿਹਾ ਸੀ ਇੱਕ
ਕੋਈ ਗੱਲ ਨਹੀਂ, ਲੈ ਆਉਂਗੀ। ਬਲੈਕ ਤੇ ਯੈਲੋ ਦੀ ਬੜੀ ਡਿਮਾਂਡ ਆ, ਉਹ ਲੈ ਕੇ ਆਉਣੇ।
ਤੇ ਮੈਨੂੰ ਭੋਲਾ ਆਂਹਦੀ ਨਹੀਂ, ਇੱਕੋ ਹੀ ਜਿਹੜਾ ਬਲਜੀਤ ਦੀਦੀ ਲੈ ਆਈ ਹੈ। ਮੈਂ ਯੈਲੋ ਮੇਰਾ ਵੀ ਉੱਥੋਂ ਲਿਆ ਕੇ ਰੱਖ ਆਇਓ।
ਅੱਛਾ, ਤੇ ਤੁਹਾਡਾ ਇੱਕ ਖੜਿਆ ਤੇ ਹੈਗਾ ਯੈਲੋ।
ਇੱਕ ਹੋਰ ਜਿਹੜਾ ਮਾਸੀ ਨੇ ਖੜਿਆ, ਵਾਈਟ ਚਿਕਨ ਦੀ ਸਲਵਾਰ ਵਾਲਾ।
ਚਿਕਨ ਦੀ ਕਢਾਈ ਵਾਲਾ। ਉਹ
ਤੁਹਾਡੇ ਮਸਟਰਡ ਨਾਲ ਦਾ ਨਾ ਇੱਕ ਆਇਆ ਸੀਗਾ ਤੇ ਡਿਫੈਕਟ ਆ ਗਿਆ।
ਉਹਦੇ ਨਾਲ ਦਾ ਉਹ ਵੀ ਕਹਿੰਦੇ ਸਿੰਦਰ ਮਾਸੀ ਵੀ ਵੇਚ ਦਿਆ ਕਰੋ।
ਅੱਛਾ, ਤੁਸੀਂ ਉਹ ਵਾਈਟ ਸਲਵਾਰ ਵਾਲੇ ਨਹੀਂ ਵੇਖੇ?
ਜਿਹੜਾ ਨਹੀਂ ਆ ਵੇਖੇ ਆ।
ਦੇਖੇ ਆ, ਵੇਖੋ ਥੱਲੇ ਖੋਲੇ।
ਅੱਛਾ, ਆਹ ਵਾਲਾ।
ਨਹੀਂ, ਆਹ ਦਿਖਾ ਲਓ, ਦੂਜੇ ਵੇਖੇ ਮੈਂ, ਉਹ ਵਾਲੇ।
ਇਹਦੇ ਨਾਲ ਦਾ ਸ਼ਾਇਦ ਬਲਜੀਤ ਦੀਦੀ ਨੇ ਇਹਦੇ ਨਾਲ ਦਾ ਵੀ ਖੜਿਆ ਸ਼ਾਇਦ।
ਨਹੀਂ, ਪਤਾ ਨਹੀਂ ਮੈਨੂੰ, ਇਹਦਾ ਨਹੀਂ ਮੈਨੂੰ ਪਤਾ।
ਨਹੀਂ, ਉਹ ਉਹਨਾਂ ਨੇ ਨਹੀਂ, ਇਹ ਉਹਨੇ ਖੜਿਆ ਵਾ ਜਗਦੀਪ ਨੇ।
ਉਹ ਚਾਚੀ ਪਾਉਂਦੀ ਏਦਾਂ ਦੇ ਸੂਟ।
ਹਾਂ, ਉਹਦੇ ਪਰ ਉਹਨਾਂ ਦੀ ਸਲਵਾਰ ਨਹੀਂ ਬਣਨੀ ਨਾ।
ਪਲਾਜੋ ਬਣਨਾ।
ਜ਼ਿਆਦਾ ਵਾ, ਹਾਂ। ਨਹੀਂ, ਸਲਵਾਰ ਸਾਰਿਆਂ ਦੀ ਬਣ ਜਾਂਦੀ, ਉਹਦਾ ਤਾਂ ਫਿਰ ਸਰੀਰ ਦੇ ਹਿਸਾਬ ਨਾਲ।
ਆਹ ਸਰੀਰ ਭਾਰਾ ਨਾ।
ਕਰਕੇ। ਇਹਦੇ ਵਿੱਚ ਵੀ ਕਲਰ ਇੱਕ ਹੋਰ ਹੋਣਾ ਆ।
ਇੱਕ ਨਾਈਟ ਆ ਸਲਵਾਰ ਦਾ
ਇਹ ਦੁਪੱਟਾ ਆਹ ਤੇ ਚੱਲ ਹੀ ਜਾਊਗਾ ਦੁਪੱਟਾ, ਕਢਾਈ ਹੈ ਉੱਪਰ ਨਾਲ ਵੈਸੇ।
ਮੇਰੇ ਘਰਦਿਆਂ ਨੇ ਫਿਰ ਚਾਹ ਚਾਹ ਬਣਾ ਕੇ ਤੇ ਉਹਨਾਂ ਨੇ ਕਿਹਾ ਕਰਨਾ ਵੀ ਆ ਗਈ ਏਦਾਂ ਦੀ।
ਕੀ ਆ ਗਈ ਆ?
ਕੰਬਲ ਕੁੰਬਲ ਤੇ ਹੋਰ ਚਾਦਰਾਂ ਵੀ ਰੱਖਣੀਆਂ ਨਾ ਨਾਲ।
ਹਾਂਜੀ, ਸਾਰਾ ਕੁਛ।
ਵਿੱਚ ਫਿਰ ਬੰਦਾ ਸਮਾਨ, ਕਈ ਬੀਬੀਆਂ ਹੁੰਦੀਆਂ ਕਿ ਸੂਟ ਨਹੀਂ ਸਾਰੇ ਲੈਂਦੀਆਂ
ਹੋਰ ਕੋਈ ਬੜਾ ਪਰਸ ਵਗੈਰਾ ਸਭ ਕੁਛ ਲੈ ਆਉਣਾ ਹੌਲੀ ਹੌਲੀ, ਹਾਂ।
ਫਿਰ ਪਾ ਲਾਂਗੇ। ਮੈਂਬਰਾਂ ਤੇ ਭੱਜਿਆ ਹੋਣਾ ਮੇਰੇ ਕੋਲ। ਸੂਟਾਂ ਵਾਲੇ ਤੇ ਬੜੇ ਜਾਣੇ ਮੈਨੂੰ ਆਂਹਦੇ।
ਸੂਟਾਂ ਵਾਲੇ ਤੇ ਮਿੰਟ ਚ ਆਉਂਦੇ, ਪਤਾ ਨਹੀਂ ਕਿੰਨੇ ਕੁ ਮੈਂਬਰ ਹੋ ਗਏ, ਮੈਂ ਦੋ ਤਿੰਨ ਸ਼ੁਰੂ ਕਰਨੀਆਂ ਪੈਣੀਆਂ ਆ। ਇੱਕ ਮਹੀਨੇ ਚ ਮੈਂ ਦੋ ਜਾਂ ਤਿੰਨ ਕਮੇਟੀਆਂ ਦਿਆ ਕਰੂੰਗੀ।
ਅੱਛਾ।
ਜਿੰਨੇ ਮੈਂਬਰ ਹੋ ਗਏ ਆ।
ਅੱਛਾ। ਤੇ ਫਿਰ ਮੈਂ
ਉਹਦੇ ਹਿਸਾਬ ਨਾਲ ਫਿਰ ਸਟਾਕ ਵੀ ਤੇ ਆਉਣਾ ਹੀ ਆ।
ਤੇ ਮੈਂ ਹੀ ਮੈਂਬਰ ਦੇ ਦਾਂਗੀ ਤੈਨੂੰ।
ਦੇ ਦਿਓ, ਤੁਹਾਡੀ ਮਰਜ਼ੀ ਜਿੱਦਾਂ ਵੀ ਕਰਨਾ ਹੈ।
ਦੇ ਦਾਂਗੀ ਮੈਂਬਰ। ਚਾਰ, ਦੋ ਤਿੰਨ ਆਪਣੀਆਂ ਦਰਾਣੀਆਂ ਜਠਾਣੀਆਂ ਦਵਾਂਗੀ।
ਹਾਂ। ਨਹੀਂ, ਜੇ ਜ਼ਿਆਦਾ ਹੋਣਗੇ ਫਿਰ ਤੁਸੀਂ ਆਪ ਕਰ ਲਿਓ ਨਾ।
ਮੈਂ ਹਿਸਾਬ ਲਾ ਲਾਂਗੀ ਨਾ। ਕਿਉਂਕਿ ਮੈਨੂੰ ਆਂਦੀਆਂ ਸਹੀ ਆ। ਮੈਂ ਕਿਹਾ ਇੱਕ
ਜੀ ਸਾਰਿਆਂ ਨੂੰ, ਅੱਜ ਮੈਂ ਆਈ ਆਪਣੀ ਮਾਮੀ ਦੀ ਦੁਕਾਨ ਤੇ। ਮਾਮੀ ਨੇ ਸਾਰਾ ਆਪਣਾ ਸੈਟਅਪ ਚੇਂਜ ਕਰ ਲਿੱਤਾ ਹੈ। ਆਪਣੇ ਸਾਰਾ ਥੱਲੇ ਸਟਾਕ ਹੀ ਜਿਹੜਾ ਉੱਪਰ ਲੈ ਆਇਆ। ਹੁਣ ਆਪਾਂ ਉੱਪਰ ਸਾਰਾ ਵੇਖਣਾ ਹੈ ਕਿ ਸਾਰਾ ਅਰੇਂਜ ਕੀਤਾ ਮਾਮੀ ਨੇ ਕਿ ਨਹੀਂ, ਨਹੀਂ ਤੇ ਮੈਂ ਜਾ ਕੇ ਕਰਾ ਕੇ ਆਵਾਂ।
ਅਜੇ ਬਹੁਤ ਕਰਨ ਵਾਲਾ ਵਾ।
ਹਲੇ ਬਹੁਤ ਕਰਨ ਵਾਲਾ ਵਾ। ਹਲੇ ਕੱਲ ਨਵਾਂ ਸਟਾਕ ਲੈ ਕੇ ਆਵਾਂਗੇ, ਫਿਰ ਉਹ ਸਾਰਾ ਅਰੇਂਜ ਕਰਾਂਗੇ, ਫਿਰ ਆਪਾਂ ਵੀਡੀਓ ਪੋਸਟ ਕਰਾਂਗੇ। ਤੁਸੀਂ ਲਾਈਕ, ਸਬਸਕ੍ਰਾਈਬ, ਕਮੈਂਟ ਤੇ ਵਿਊ ਵਧਾਈ ਜਾਓ, ਬਸ ਸਪੋਰਟ ਕਰੀ ਜਾਓ ਸਾਨੂੰ। ਆਪਾਂ ਤੁਹਾਨੂੰ ਬਸ ਨਵੇਂ
ਦਿਲੋਂ ਪਿਆਰ ਦਿਓ ਚਾਚੀ ਸਾਡੀ ਨੂੰ।
ਹਾਂ, ਹੁਣ ਆਪਾਂ ਨਵੇਂ ਨਵੇਂ ਕੱਪੜੇ ਲੈ ਕੇ ਤੇ ਆਪਾਂ ਤੁਹਾਡਾ ਪੂਰਾ ਦਿਲ ਖੁਸ਼ ਕਰਾਂਗੇ ਤੇ ਤੁਸੀਂ ਲੈਣ ਵਿਜ਼ਿਟ ਜ਼ਰੂਰ ਕਰਿਓ ਇਸ ਸ਼ਾਪ ਨੂੰ। ਤੇ ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਨਹੀਂ ਵੇਖਣੀ ਹੋਊਗੀ, ਉਹ ਮੁੰਡਾ ਵਾ ਨਾ ਤਾਂ। ਤੇ ਆਪਾਂ ਪੰਮੋ ਮਾਸੀ ਦੇ ਤੇ ਕਰ ਦਾਂਗੇ। ਤੇ ਉਹ ਵੀ ਉਹਨੂੰ ਕਹੀਂ ਤੂੰ ਲਾਗੇ ਜਦੋਂ ਰੋਟੀਆਂ ਲਾਏਂਗੀ, ਉਹ ਵੇਖੀ ਜਾਈਂ ਜਿੱਦਾਂ ਘਰੇ ਫੋਨ ਲਾਨੀ ਆ। ਬਸ ਓਦਾਂ ਹੀ ਫਿਰ।
ਨਹੀਂ, ਮੈਂ ਆਪਣੇ ਫੋਨ ਤੋਂ ਜਦੋਂ ਮੈਂ ਵੇਹਨੀ, ਮੈਂ ਵੀਡੀਓ ਵੇਹਨੀ ਨਾ ਸੂਟਾਂ ਦੀ, ਮੈਂ ਸਾਰਿਆਂ ਨੂੰ ਵਿਖਾਲਦੀ ਆਪਣੇ ਫੋਨ ਤੋਂ।
ਤੁਸੀਂ ਆਪਣੇ ਫੋਨ ਤੋਂ ਵਿਖਾਣੀ ਤੇ ਦੂਜਿਆਂ ਦੇ, ਉਹਨਾਂ ਦੇ ਖੁਦ ਦੇ ਫੋਨਾਂ ਤੋਂ ਵਿਖਾਣੀ ਆ, ਸਬਸਕ੍ਰਾਈਬ ਕਰਕੇ ਚੈਨਲ।
ਤੇ ਨਾਲ ਆਉਣਾ ਨਾ ਪਿੰਡ ਕਿਸੇ ਦਿਨ।
ਹਾਂ, ਫਿਰ ਤੁਸੀਂ ਥੱਲੇ ਲਾਈਕ ਵੀ ਕਰ ਦਿਓ ਨਾ।
ਠੀਕ ਹੈ, ਤੂੰ ਸਾਰੇ ਫੋਨਾਂ ਤੇ ਇੱਕ ਵਾਰੀ ਕਰ।
ਹਾਂ, ਮੈਂ ਕਮੈਂਟ ਵੀ ਕਰ ਆਉਂਗੀ, ਮਾਮੀ 2 2 4 4।
ਠੀਕ।
ਓਕੇ, ਡਨ ਹੋ ਜਾਊਗਾ ਫਿਰ।
ਤੁਸੀਂ ਕਿਹੜਾ ਲਿਆ ਸੀ?
ਚਾਚੀ।
ਸੂਟ ਆ ਮਿਰਰ ਵਰਕ ਜਿਹੜਾ ਹੁੰਦਾ।
ਸੁਮਨ ਕੱਢ ਭਲਾ ਕੀ ਆ। ਉਹ ਸੱਚ, ਉਹ ਬਰੋਕਟ ਜੀ ਤੇ ਵੇਖ ਗਈ।
ਨਹੀਂ, ਆ ਹੈਗੇ ਆ।
ਪਲੇਨ ਪਲੇਨ।
ਆ ਜਾਗੋ ਜੁਗੋ ਤੇ ਪਾਉਣ ਵਾਸਤੇ ਇਹ ਬੜਾ ਸੋਹਣਾ।
ਲਿਆਂਦੇ ਨਹੀਂ ਬਰੋਕਟ ਦੀ ਉਦਾਂ ਹੀ।
ਸਲਵਾਰ ਪਲੇਨ ਸੀਗੀ ਜਿਹੜੀ?
ਆਹੋ।
ਉਹੀ ਕਹਿਣੀ ਆ।
ਤੇ ਇੱਕ ਤੇ ਉਹ ਚ ਹੋਰ ਹੀ ਸ਼ਰਟਾਂ ਕੱਲੀਆਂ ਜਿਹੜੀਆਂ।
ਉਹ ਕੱਲੀਆਂ ਸ਼ਰਟਾਂ ਹੈਗੀਆਂ।
ਉਹ ਕਿਹੜਾ ਕਲਰ ਭਲਾ?
ਉਹ ਤਿੰਨ ਕਲਰ ਹੈ।
ਆ ਦਿਓ ਭਲਾ।
ਗੋਲਡਨ, ਔਰੇਂਜ ਤੇ ਮਜੰਟਾ।
ਸੁਮਨ ਵੇਖ, ਕਢਾਈ ਕਰਾਉਣੀ ਆ ਤੇ ਕਿਹੜਾ ਸਹੀ ਲੱਗੇਗਾ?
ਗੋਲਡਨ ਕਿਹੜਾ?
ਆ ਜ਼ਿਆਦਾ ਸੋਹਣਾ ਲੱਗਣ ਡਿਆ ਗੋਲਡਨ।
ਫਿਰ ਕੀ, ਮੈਂ ਵੀ ਬਣਾਇਆ ਵਾ।
ਮਾਸੀ, ਗੋਲਡਨ ਤੇ ਨਾ ਆਹ ਵਾਲੇ ਕਲਰ।
ਹਾਂ, ਗੋਲਡਨ ਜ਼ਿਆਦਾ ਸੋਹਣਾ ਲੱਗਣ ਡਿਆ।
ਆਹ ਵੇਖੋ ਸੇਮ।
ਚੁੰਨੀ ਤੇ ਮੇਰੇ ਕੋਲ ਹੈਗੀ ਸੇਮ ਇਦਾਂ ਦੀ।
ਅਰੇ ਆਹ ਵੇਖੋ, ਇਦਾਂ ਦਾ ਗੋਟਾ ਲਾ ਲਿਓ ਨਾ, ਐ ਪੂਰੀ ਬੰਬ ਚੀਜ਼ ਬਣ ਜਾਣੀ। ਮੈਂ ਵੇਖ ਕੇ ਆ ਹੋ ਗਿਆ ਜਿਹੜਾ ਪੂਰਾ ਫਾਈਨਲ ਹੋ ਗਿਆ। ਮਾਮੀ, ਹੁਣ ਉਹ ਲੈ ਕੇ ਆਵਾਂਗੀ ਜੋਰਜਟ, ਜਿੱਦਾਂ ਇਹਨਾਂ ਤੇ ਪੂਰੀ ਕਢਾਈ ਹੈ ਨਾ।
ਲੈ ਕੇ ਕੱਲ ਲੈ ਕੇ ਆਉਂਗੀ ਜੋਰਜਟ ਵਾਲੇ ਵੀ।
ਆ ਸ਼ਰਟ ਸਲਵਾਰ ਦੇ ਨਹੀਂ ਪਲੇਨ ਕੱਪੜੇ ਨਾਲ।
ਲਿਆਉਂਗੀ ਕੱਲ ਨੂੰ।
ਕੱਲ ਤੁਸੀਂ ਆਹ ਸਿਲੈਕਟ ਕਰਕੇ ਰੱਖ ਦਿਓ।
ਆ ਰੱਖ ਜੋ ਇਹਨਾਂ ਸਲਵਾਰ।
ਕਿਉਂਕਿ ਆ ਇਹੀ ਕਲਰ ਆ ਮੇਰਾ ਕੋਲ।
ਮੇਰੇ ਕੋਲ ਸੇਮ ਹੱਥ।
ਹਾਂ, ਚਾਚੀ ਨੇ ਪਾਇਆ ਵੀ ਜਿੱਦਣ ਉਹੀ ਸੰਗ।
ਵਿਖਾਨੀ ਉੱਤੇ ਵੇਖਿਓ, ਸੇਮ ਇਹੀ ਆ।
ਲੈ ਜੀ ਭਾਬੀ ਇਹਨੂੰ ਇਹਨਾਂ ਸਲਵਾਰ ਲੈ।
ਕੱਲ ਲੈ ਕੇ ਆਉਂਗੀ ਨਾ।
ਲੈ, ਇਹਨੂੰ ਮੈਂ ਰਹਿਣ ਨਹੀਂ ਨਾ ਖੜਨਾ ਨਹੀਂ ਨਾ।
ਹੀ ਚੱਲ ਜਾਣਾ ਆ।
ਮੈਂ ਅੱਜ ਤੇ ਚੱਲ ਜਾਣਾ ਏ।
ਹਾਂ ਹਾਂ।
ਇਹਦਾ ਮੈਂ ਮਹਿਰੂਨ ਕਢਾਈ ਕਰਾਵਾਂਗੀ।
ਤੁਸੀਂ ਆਇਓ ਫਿਰ, ਵੇਖ ਕੇ ਜਾਇਓ ਇੱਕ ਵਾਰੀ। ਠੀਕ ਹੈ, ਕਿੱਦਣ ਆਓਗੇ ਫਿਰ?
ਮੈਂ ਜਿੱਧਰ ਫੇਰਾ ਵੱਜ ਗਿਆ, ਅੱਜ ਤਾਂ ਮੈਂ ਪਹੁੰਚਾ ਘਰ।
ਮਾਸੀ ਦਾ ਕੀ ਪਤਾ ਕੱਲ ਨੂੰ ਹੀ ਨਾ ਫੇਰਾ ਵੱਜ ਜੇ।
ਆਹੋ।
ਮਾਮੀ, ਕੱਲ ਆਪਾਂ ਲੈ ਕੇ ਤੇ ਵੀਡੀਓ ਬਣਾਈਆਂ, ਫਿਰ ਇਹ ਵੇਖ ਲੈਣਗੇ ਤੇ ਸਿਲੈਕਟ ਕਰ
ਮੈਨੂੰ ਫਿਰ ਦੱਸ ਦਿਓ, ਮੈਂ ਉਹਨਾਂ ਦੇ ਫਿਰ
ਮੈਂ ਤਾਂ ਹੀ ਕਹਿ ਰਹੀ ਤੁਸੀਂ ਇੱਕ ਵਾਰੀ ਆਣ ਕੇ ਵੇਖ ਕੇ ਜਾਇਓ ਆਪ ਸਟਾਕ ਨੂੰ।
ਆਹ ਸਿੱਧੀ ਆ। ਹਾਂ, ਕਾਟਨ।
ਕਾਟਨ ਦਾ।